ਨਾਮ ਸਰਪਨਮ ਨਾਮ ਸਰ ਗੁਰਤੇਜ ਸਿੰਘ ਜੀ ਪਿੰਡ ਜੀ ਪੈਣੀ ਫੱਤਾ ਪੈਣੀ ਫੱਤਾ ਇਹ ਬਰਨਾਲੇ ਚ ਪੈਂਦਾ ਜੀ ਬਰਨਾਲੇ ਚ ਪੈਂਦਾ ਜੀ ਹਾਂ ਜੀ ਤੁਹਾਨੂੰ ਨੇ ਅਸੀਂ ਪੰਜ ਜੂਸ ਬੋਡੀ ਸਰਵਸ ਪੈਕ ਦਿੱਤਾ ਸੀ ਹਾਂ ਜੀ ਪੈਕ ਲੈਣ ਤੋਂ ਪਹਿਲਾਂ ਕੀ ਕੀ ਲਿਖਤਾ ਸੀ ਜੀ ਸਾਨੂੰ ਪ੍ਰੋਬਲਮ ਬਹੁਤ ਜ਼ਿਆਦਾ ਸੀ ਜੀ ਪਹਿਲੀ ਗੱਲ ਤਾਂ ਸ਼ੂਗਰ ਦੀ ਪ੍ਰੋਬਲਮ ਸੀ ਅਸਾਂ ਜੀ ਦੂਜਾ ਖਾਣ ਪੀਣ ਦਾ ਬਿਲਕੁਲ ਹਾਜ਼ਮਾ ਆ ਹੀ ਨਹੀਂ ਜਿਹਾ ਸੀਗਾ ਹਾਜ਼ਮਾ ਸਿਸਟਮ ਸਹੀ ਨਹੀਂ ਸੀ ਹਾਂ ਹਾਜ਼ਮਾ ਸਹੀ ਨਹੀਂ ਸੀਗਾ ਤੇ ਸਿਰ ਉੱਠਣ ਦੀ ਜੀ ਨੇ ਕਹਿੰਦਾ ਤੁਹਾਨੂੰ ਮੰਜੀ ਭਾਗ ਮਾਰਕ ਟਾਕ ਮਟਰ ਨਹੀਂ ਸੀ ਟਾਕ ਮਟਰ ਨਹੀਂ ਸੀ ਹਾਂ ਜੀ ਤਿੰਨੇ ਮਿਲ ਕਰਦਾ ਹਾਂ ਹਾਂ ਬਾਰ ਬਾਰ ਠੀਕ ਹੈ ਤੇ ਬਾਕੀ ਜਿਵੇਂ ਪੈਰ ਸੀ ਇਹ ਸੁਣ ਹੋ ਜਾਂਦੇ ਜੀ ਪੈਰ ਸੁਣ ਹੋ ਜਾਂਦੇ ਹੈ ਸੁਣ ਹੋ ਜਾਂਦੇ ਜੇਪ ਪੈਰ ਜਦੋਂ ਇਹ ਚੱਪਾ ਦੀ ਲੈਜ ਨਹੀਂ ਪਤਾ ਨਹੀਂ ਲੱਗਦਾ ਯੋ ਮੋਟਾ ਫੇਰ ਲੈ ਜਾਂਦੇ ਆ ਜੀ ਚੱਪਲ ਜੋੜਾ ਲੈ ਜਾਂਦੇ ਤੁਹਾਨੂੰ ਪਤਾ ਨਹੀਂ ਸੀ ਪਤਾ ਹੀ ਲੱਗਦਾ ਜੀ ਲੈ ਗਿਆ ਫੇਰ ਜੋ ਫੇਰ ਪਤਾ ਲੱਗਦਾ ਪੈਰ ਵੀ ਝਾਕਦੇ ਮੈਂ ਉਹਦਾ ਖਾਣੂ ਫੇਰ ਠੀਕ ਹੈ ਆਹ ਚੀਜ਼ ਜੋ ਪ੍ਰੋਬਲਮ ਸਾਰੀਆਂ ਪ੍ਰੋਬਲਮਾਂ ਤੇ ਹੁਣੇ ਜਿਹੜੇ ਜੂਸ ਵਰਤੇ ਆ ਤੁਸੀਂ ਬੋਡੀ ਸਰਵਿਸ ਪੈਕ ਲੈ ਆ ਹਾਂਜੀ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਠੀਕ ਹੋ ਜੀ ਹੁਣ ਇਹਦੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਜਿੰਨਾ ਚਿਰ ਮੈਂ ਮੈਂ ਖਾਦਾ ਇਹੋ ਵੀ ਮੈਂ ਬਿਲਕੁਲ ਠੀਕ ਹੋ ਗਿਆ ਜਿੰਨੀਆਂ ਮੇਰੀਆਂ ਪ੍ਰੋਬਲਮਾਂ ਸਾਰੀਆਂ ਦੁਨੀਆ ਤੋਂ ਮਿਲ ਗਈ ਸ਼ੂਗਰ ਵੀ ਠੀਕ ਹੈ ਹੁਣ ਸ਼ੂਗਰ ਵੀ ਠੀਕਾ ਸ਼ੂਗਰ ਵੀ ਕੰਟਰ ਬਿਲਕੁਲ ਇਹ ਪਰ ਜਿਹੜਾ ਉਹ ਚੀਜ਼ ਨਹੀਂ ਹੈ ਰਹੀ ਅਗਲੀ ਜਿਵੇਂ ਸੁਣਨ ਹੋ ਜਾਂਦੇ ਪਤਾ ਨਹੀਂ ਲੱਗਦਾ ਪਹਿਲਾਂ ਦਾ ਹਾਂ ਉਹ ਨਾਲ ਜੋੜਾ ਲੈ ਜਾਂਦਾ ਸੀ ਉਹ ਵੀ ਸਹੀ ਆ ਅੱਗੇ ਜੇ ਹੁਣ ਆਪਾਂ ਪੱਖਾ ਲਾ ਕੇ ਪੈ ਜਾਂਦੇ ਪੱਖੇ ਮੂਰੇ ਸੁਣਨ ਹੋ ਜਾਂਦੇ ਪਹਿਲਾਂ ਠੀਕ ਹੈ ਜਿਹੜਾ ਕੱਪੜੇ ਚਲੇ ਵਿਢ ਕੇ ਰੱਖਣੇ ਪੈਂਦੇ ਠੀਕ ਹੈ ਜੀ ਵੀ ਹੁਣ ਉਹ ਚੀਜ਼ ਬਿਲਕੁਲ ਠੀਕ ਹੋ ਗਈ ਧਕਾੜ ਵੀ ਓਕੇ ਜੀ ਧਕਾੜ ਵੀ ਹੁਣ ਤਾਂ ਨਹੀਂ ਪੈਣ ਨੂੰ ਜੇ ਨਾ ਪੈਣ ਨੂੰ ਹੀ ਨਹੀਂ ਕਰਦਾ ਤੇ ਲੱਖਾਂ ਲੋਕ ਨਾ ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓ ਸੁਣਨਗੇ ਤੇ ਉਹਨਾਂ ਨੂੰ ਪੰਜ ਜੂਸਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਤੇ ਦੇਖੋ ਜੀ ਮੈਂ ਸਾਰੇ ਸੰਗਤ ਨੂੰ ਇਹੀ ਕਹਿੰਦਾ ਤੂੰ ਜਿਹੜੇ ਬੋਡੀ ਸਰਵਿਸ ਹੈ ਤਾਂ ਇਹਨਾਂ ਨੂੰ ਯੂਜ਼ ਕਰ ਲੈਣਾ ਜਿਨ੍ਹਾਂ ਨੇ ਕੋਈ ਨਹੀਂ ਵੀ ਪ੍ਰੋਬਲਮ ਵੀ ਉਹ ਵੀ ਇਹਨਾਂ ਨੂੰ ਯੂਜ਼ ਕਰ ਲੈਣਾ ਤਾਂ ਡਾਕਟਰ ਦੇ ਜਾਣ ਦੀ ਲੋੜ ਨਹੀਂ ਪੈਣੀ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਟਾਈਮ ਕੱਢਿਆ ਠੀਕ ਹੈ ਜੀ